ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਦੇ ਆਂ ਉਹਨਾਂ ਦੱਲਿਆਂ ਦੀ, ਜਿਹੜੇ ਬੰਦੇ ਕੁਝ ਮਹੀਨੇ ਪਹਿਲਾਂ ਹੀ ਮੰਨ ਲਾ ਵੀ ਉਹਨਾਂ ਨੇ ਸਿੱਖ ਕੌਮ ਦੇ ਵਿਰੁੱਧ ਖੜ੍ਹ ਕੇ ਹੋ ਕੇ ਮੰਨ ਲਾ ਵੀ ਫੁੱਲ ਪ੍ਰਚਾਰ, ਢੋਂਗ ਪ੍ਰਚਾਰ ਕੀਤਾ ਸੀਗਾ ਖਿਲਾਫ ਸ਼ਹੀਦਾਂ ਦੇ ਪਰਿਵਾਰਾਂ ਦਾ, ਤੇ ਅੱਜ ਉਹੀ ਦੱਲੇ ਤੇ ਸਿੱਖ ਹੋਣ ਦੀਆਂ ਦੁਹਾਈਆਂ ਪਾ ਰਹੇ ਹੈਗੇ ਤੇ ਜੀ ਸਿੱਖ ਧਰਮ ਬਹੁਤ ਆਏ ਆ, ਇਹਦੀ ਬਹੁਤ ਮਹਾਨਤਾ ਹੈ। ਗੱਲ ਆਪਾਂ ਕਰਦੇ ਹਾਂ ਬਾਈ ਜੀ ਗਿੱਪੀ ਗਰੇਵਾਲ, ਕਰਮਜੀਤ ਅਨਮੋਲ, ਬੀਨੂ ਢਿੱਲੋਂ, ਦੇਵ ਖਰੋੜ ਤੇ ਦਸ ਪੰਦਰਾਂ ਇਹਦੇ ਨਾਲ ਦੇ ਹੋਰ ਸੀਗੇ। ਕਰਮਜੀਤ ਅਨਮੋਲ ਦੀ ਜਦੋਂ ਸਪੋਰਟ ਤੇ ਫਰੀਦਕੋਟ ਗਏ ਆ ਇਹ, ਤੇ ਇਹਨਾਂ ਨੇ ਉਹ ਕਿਹੜਾ ਹੱਥ ਕੰਡਾ ਹੈਗਾ ਜਿਹੜਾ ਭਾਈ ਸਰਬਜੀਤ ਸਿੰਘ ਖਾਲਸੇ ਨੂੰ ਹਰਾਉਣ ਦੇ ਲਈ ਵਰਤਿਆ ਨੀਗਾ। ਇਹ ਦੱਲੇ ਆਪ ਤਾਂ ਆਈ ਆਏ ਸੀਗੇ, ਇਹਨਾਂ ਨੇ ਤਾਂ ਜਨਾਨੀਆਂ ਦੇ ਵੀ ਪਤਲੇ ਕੱਪੜੇ ਪਵਾ ਕੇ ਲਿਆਏ ਸੀਗੇ ਐਕਟਰਨੀਆਂ ਨੂੰ। ਜਿੰਨਾ ਹੋ ਸਕਿਆ ਇਹਨਾਂ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਦੇ ਇਹਨਾਂ ਨੇ ਖਿਲਾਫ ਚੱਲਿਆ ਤੇ ਉਹਨੂੰ ਹਰਾਉਣ ਲਈ ਉਹ ਕਿਹੜੀ ਕੋਸ਼ਿਸ਼ ਹੈ ਜਿਹੜੀ ਨਹੀਂ ਕੀਤੀ ਗਈ। ਓਨਾ ਚਿਰ ਹੀ ਇਹ ਸਾਰੇ ਦੱਲੇ ਸਿਰਾਂ ਤੇ ਪੱਗਾਂ ਬੰਨ੍ਹ ਬੰਨ੍ਹ ਕੇ ਆਉਂਦੇ ਰਹੇ ਹੈਗੇ, ਵੋਟਾਂ ਮੰਗਦੇ ਰਹੇ ਆ। ਕਰਮਜੀਤ ਤਿੰਨ ਮਹੀਨੇ ਸਿਰ ਤੋਂ ਪੱਗ ਨਹੀਂ ਉਤਾਰੀ ਸੀਗੀ ਤੇ ਜਿੱਦੇ ਰਿਜ਼ਲਟ ਆ ਗਿਆ ਸੀ ਤੇ ਦੂਜੇ ਤੀਜੇ ਦਿਨ ਉਹਨੂੰ ਐਂ ਪੁੱਛ ਲਾ ਵੀ ਹੁਣ ਕਿੱਥੇ ਆ ਉਹ ਪੱਗ ਜਿਹੜੀ ਨਾਲ ਵੋਟਾਂ ਮੰਗਣ ਜਾਂਦਾ ਹੁੰਦਾ ਸੀ ਤੂੰ। ਇਹ ਆ ਬਾਈ ਜੀ ਦੱਲੇ ਸਿੱਖ ਕੌਮ ਦੇ ਵਿੱਚ ਜਿਹੜੇ ਬੈਠੇ ਹੈਗੇ। ਤੇ ਅੱਜ ਇਹ ਮੰਨ ਲਾ ਵੀ ਆਪਾਂ ਕਿਸੇ ਧਰਮ ਦੇ ਧਰਮ ਕੀ ਫਿਲਮ ਦੇ ਕੋਈ ਬਰਖਲਾਫ ਨਹੀਂ ਗੀ ਵੀ ਠੀਕ ਆ, ਜੋ ਕੋਈ ਮੰਨ ਲਾ ਵੀ ਫਿਲਮ ਬਣਾਉਂਦੇ ਆ ਵਧੀਆ ਚੰਗੇ ਕੋਈ ਇਤਿਹਾਸ ਦੀ ਬਣਾਉਂਦੇ ਆ, ਜਿਵੇਂ ਹੁਣ ਆਹ ਪਿੱਛੇ ਬੀਬੀ ਰਜਨੀ ਬਣੀ ਆ, ਬਹੁਤ ਵਧੀਆ ਫਿਲਮ ਬਣੀ ਆ। ਚੱਲ ਹੁਣ ਜਿਹੜੀ ਵੀ ਇਹ ਫਿਲਮ ਬਣਾ ਕੇ ਰਿਲੀਜ਼ ਕਰ ਰਹੇ ਅਰਦਾਸ ਫਿਲਮ ਸਰਬੱਤ ਦੇ ਭਲੇ ਲਈ, ਬਹੁਤ ਵਧੀਆ ਚੰਗੀ ਗੱਲ ਹੈ ਵੀ ਚਲੋ ਇਹੋ ਜਿਹੀਆਂ ਫਿਲਮਾਂ ਬਣਨ, ਲੋਕਾਂ ਨੂੰ ਕੋਈ ਨਾ ਕੋਈ ਸੇਧ ਮਿਲੇ। ਪਰ ਇਹਨਾਂ ਦੇ ਦੋਗਲੇ ਚਿਹਰੇ ਦੋਸਤੋ ਵੇਖ ਲਓ ਤੁਸੀਂ, ਯਾਦ ਕਰ ਲਓ, ਇਹੀ ਸਾਰੇ ਦੱਲਿਆਂ ਨੇ ਮੰਨ ਲਾ ਵੀ ਫਰੀਦਕੋਟ ਤੇ ਕਿੰਨਾ ਜ਼ੋਰ ਲਾਇਆ ਸੀਗਾ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਹਰਾਉਣ ਦੇ ਮਾਰਿਆਂ ਨੇ। ਤੇ ਅੱਜ ਇਹ ਉਹੀ ਦੱਲੇ ਮੰਨ ਲਾ ਵੀ ਸਿੱਖ ਕੌਮ ਦੇ ਨੂੰ ਯਾਦ ਕਰਾ ਰਹੇ ਆ ਜੀ, ਦਾ ਫਿਲਮ ਆ ਗਈ, ਸਿੱਖਾਂ ਦਾ ਇਤਿਹਾਸ ਹੈ ਫਲਾਨਾ। ਤੇ ਹੁਣ ਇਹਨਾਂ ਨੂੰ ਦੱਲਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਹਿਸਾਬ ਲਾ ਲਓ, ਸਿੱਖ ਕੌਮ ਨਾਲ ਮੱਥਾ ਲਾ ਕੇ ਰਿਹਾ ਨਹੀਂ ਬੰਦਾ ਕੋਈ ਜਿਹਨੇ ਇਹਦੇ ਉਲਟ ਚੱਲਿਆ ਹੈਗਾ।
ਗਰਾਊਂਡ ਲੈਵਲ 'ਤੇ ਤੁਸੀਂ ਜੜ੍ਹਾਂ 'ਚ ਦਾਤੀਆਂ ਪਾਉਂਦੇ ਹੋ ਆ ਕੇ, ਅਤੇ ਊਂ ਮੰਨ ਲਾ ਵੀ ਤੁਸੀਂ ਸਿੱਖ ਹੋਣ ਦਾ ਢੁੰਡਾ ਪਿੱਟਦੇ ਹੋਗੇ। ਜਦੋਂ ਜੀਅ ਕਰਦਾ ਤੁਸੀਂ ਹੇਅਰ ਕੱਟ ਪਵਾ ਲੈਂਦੇ ਹੋ, ਜਦੋਂ ਜੀਅ ਕਰਦਾ ਤੁਸੀਂ ਪੈਸੇ ਲਈ ਪੱਗਾਂ ਬੰਨ੍ਹ ਲੈਂਦੇ ਹੋ। ਬਈ ਇਹਨਾਂ ਦੇ ਦੋਗਲੇ ਚਿਹਰੇ ਨਜ਼ਰ ਆ ਗਏ। ਇਹਨਾਂ ਨੇ ਇਹ ਜਿਹੜੀ ਔਕਾਤ ਦੇ ਮਾਲਕ ਸੀਗੇ, ਜਿਹੜੇ ਸੀਗੇ, ਇਹਨਾਂ ਨੇ ਸਾਰਾ ਆਪਦਾ ਉਦੋਂ ਫਰੀਦਕੋਟ ਦੇ ਵਿੱਚ ਚਿਹਰੇ ਨੰਗੇ ਕਰ ਹੋ ਗਏ ਸੀ, ਇਹਨਾਂ ਨੇ ਆਪਦੀ ਆਪ ਹੀ ਕਰ ਲਏ ਸੀ। ਇਹਨਾਂ ਨੇ ਉਹ ਕਿਹੜਾ ਹੱਥ ਕੰਡਾ ਹੈਗਾ ਜਾਂ ਕੋਈ ਕੋਸ਼ਿਸ਼ ਆ ਜਿਹੜੀ ਕੀਤੀ ਨਹੀਂ ਸੀਗੀ ਵੀ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜ- ਹਰਾਉਣਾ ਹੀ ਹਰਾਉਣਾ ਹੈਗਾ। ਉਹਦਾ ਧੰਨਵਾਦ ਕਰਦੇ ਹਾਂ ਬਈ ਸਿੱਖ ਕੌਮ ਦੇ ਉਹਨਾਂ ਫਰੀਦਕੋਟ ਦੇ ਵੋਟਰਾਂ ਦਾ, ਜਿਨ੍ਹਾਂ ਨੇ ਅਣਥੱਕੇ ਤੇ ਦਿਨ ਰਾਤ ਇੱਕ ਕਰਕੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਐਮ ਪੀ ਬਣਾਇਆ ਅਤੇ ਸਿੱਖ ਕੌਮ ਦਾ ਨਾਮ ਉੱਚਾ ਕੀਤਾ। ਜਿਹੜੀਆਂ ਗੱਲਾਂ ਦੇ ਇਹ ਕਲਾਕਾਰਾਂ ਦੇ ਤੁਰੇ ਫਿਰਦੇ ਅੱਜ ਤੋਂ ਮੰਨ ਲਾ ਵੀ ਜਿਹੜੇ ਟਾਈਮ 'ਚ ਭਾਈ ਸਰਬਜੀਤ ਸਿੰਘ ਖਾਲਸਾ ਦੇ ਪਿਤਾ ਨੇ ਕੁਰਬਾਨੀ ਦਿੱਤੀ ਸੀ ਨਾ, ਉਦੋਂ ਤਾਂ ਹਜੇ ਇਹ ਉਹ ਹੀ ਨਹੀਂ ਹੋਣੇ, ਮਾੜੇ ਮੋਟੇ ਨੱਕ ਮੂੰਹ ਜਿਹੇ ਪੂੰਝਦੇ ਹੋਣਗੇ, ਤੇ ਨਹੀਂ ਅੱਜ ਨੂੰ ਉਹ ਕਿਤੇ ਦੀ ਕਿਤੇ ਜਾ ਵੜਦਾ। ਪਰ ਉਹਨਾਂ ਨੇ, ਉਸ ਬੰਦੇ ਨੇ, ਸ਼ਹੀਦ ਸਿੰਘ ਨੇ ਇਹਨਾਂ ਨੂੰ ਐਂ ਨਹੀਂ ਵੀ ਚਾਪਲੂਸੀ ਜਿਹੀ ਕਰੀ ਹੋਊਗੀ ਕਿਸੇ ਕੋਈ ਮਾੜੀ ਜਿਹੀ ਕੋਈ ਫਿਲਮ ਲੈਣੀ ਹੈ ਜਾਂ ਕੋਈ ਚਲਾਉਣੀ ਹੈ ਤੇ ਕੋਡੇ ਹੋ ਜਾਂਦੇ ਆ। ਡਰ ਧਮਕਾ ਕੇ ਗੈਂਗਸਟਰਾਂ ਨੂੰ ਸੁਭਾਅ ਇਹਨਾਂ ਨਹੀਂ ਪਾਇਆ ਹੋਇਆ ਇਹੋ ਜਿਹੇ ਦੱਲਿਆਂ ਨੇ, ਜਿਹੜੇ ਪੈਸੇ ਦੇ ਦਿੰਦੇ ਹੈਗੇ। ਜਿਹੜਾ ਕੋਈ ਅਣਖੀ ਨਹੀਂ ਪੈਸਾ ਟਕਾ ਦਿੰਦਾ, ਉਹਨੂੰ ਭਾਈ ਫਿਰ ਜਾਨ ਤੋਂ ਹੱਥ ਧਵਾਉਣਾ ਪੈ ਜਾਂਦਾ ਹੈਗਾ ਆਪਦਾ। ਦੁਬਾਰੇ ਫੇਰ ਦੋਸਤੋ ਇਹੀ ਬੇਨਤੀਆਂ ਕਰਦੇ ਹਾਂ ਵੀ ਜਿਹਦੇ ਕਿਤੇ ਤੁਹਾਨੂੰ ਮੌਕਾ ਮਿਲੇ, ਚਾਹੇ ਹੋਰ ਤਾਂ ਆਪਾਂ ਇਹਨਾਂ ਦੇ ਡਾਂਗ ਤਾਂ ਨਹੀਂ ਮਾਰ ਸਕਦੇ, ਇਹਨਾਂ ਨੂੰ ਲਾਹਨਤਾਂ ਜ਼ਰੂਰ ਪਾ ਦਿਓ ਜਿੰਨੀਆਂ ਸੋਸ਼ਲ ਮੀਡੀਆ 'ਤੇ ਪੈਂਦੀਆਂ ਹੈਗੀਆਂ। ਵੀ ਅੱਜ ਦੱਲਿਓ ਉਸੇ ਸਿੱਖ ਕੌਮ ਕੋਲ ਹੀ ਆਏ ਹੋ ਤੁਸੀਂ, ਜਿਹੜੇ ਸਿੱਖ ਕੌਮ ਦੇ ਮੰਨ ਲਾ ਵੀ ਤੁਸੀਂ ਜੜ੍ਹਾਂ 'ਚ ਦਾਤੀਆਂ ਚਲਾਉਂਦੇ ਸੀਗੇ। ਦੋਸਤੋ, ਇੰਨੀਆਂ ਕੁ ਵੀਡੀਓ ਗੱਲਾਂ ਕਰਦਾ ਹੋਇਆ ਤੁਹਾਡੇ ਇਜਾਜ਼ਤ ਲੈਂਦੇ, ਵੀਡੀਓ ਕੋਈ ਥੋੜ੍ਹੀ ਜ਼ਿਆਦਾ ਲੰਮੀ ਹੋ ਜਾਂਦੀ ਹੈ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਸਾਰੇ ਵੀਰ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ, ਪਰ ਇਹਨਾਂ ਦੱਲਿਆਂ ਨੂੰ ਲਾਹਨਤਾਂ ਜ਼ਰੂਰ ਪਾਇਓ, ਹੋਰ ਤਾਂ ਆਪਾਂ ਇਹਨਾਂ ਦੇ ਕੀ ਡਾਂਗ ਮਾਰਨੀ ਹੈਗੀ। ਸ਼ਾਬਾਸ਼, ਜਿਉਂਦੇ ਵਸਦੇ ਰਹੋ।